ਜਿਹੜਾ ਨਸ਼ਾ muhim ਨੂੰ ਸਫਲ ਬਣਾਉਣ ਲਈ ਜੋ ਸਮਾਗਮ ਕੀਤੇ ਜਾ ਰਹੇ ਆ, ਕਿੰਨੇ ਸਮਾਗਮ ਕੀਤੇ ਜਾ ਸਕਦੇ, ਕਿੰਨੇ ਕੁ ਉਤਸ਼ਾਹੀ ਹੋ ਰਹੇ?
ਲਗਾਤਾਰ ਇਹ ਜੋ ਅਵੇਅਰਨੈਸ ਜਨਰੇਸ਼ਨ ਪ੍ਰੋਗਰਾਮ ਹੈਗਾ ਆ, ਇਹ ਪਿਛਲੇ ਲਗਭਗ 1 ਮਹੀਨੇ ਤੋਂ ਬਹੁਤ ਹੀ ਐਕਟਿਵਲੀ ਇਹਨੂੰ ਪਰਸੂ ਕੀਤਾ ਜਾ ਰਿਹਾ ਹੈ। ਫਰੀਦਕੋਟ ਰੇਂਜ ਦੇ ਸਾਰੇ ਤਿੰਨੇ ਡਿਸਟ੍ਰਿਕਟ ਮੋਗਾ, ਸ੍ਰੀ ਮੁਕਤਸਰ ਸਾਹਿਬ ਔਰ ਫਰੀਦਕੋਟ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਅਵੇਅਰਨੈਸ ਜਨਰੇਸ਼ਨ ਪ੍ਰੋਗਰਾਮ ਕਰਵਾਏ ਗਏ ਆ, ਜਿਸ ਦੇ ਵਿੱਚ ਸਪੋਰਟਸ ਇਵੈਂਟਸ ਵੀ ਹੈਗੇ ਨੇ, ਨੁੱਕੜ ਨਾਟਕ ਹੈਗੇ ਨੇ, ਸੈਮੀਨਾਰਸ ਹੈਗੇ ਨੇ, ਵਰਕਸ਼ਾਪਸ ਹੈਗੀਆਂ ਨੇ ਔਰ ਜਨਰਲ ਮਿਲਣੀਆਂ ਹੈਗੀਆਂ ਨੇ। ਅੱਜ ਅਸੀਂ ਵਿਲੇਜ ਡਿਫੈਂਸ ਕਮੇਟੀਜ਼ ਦੇ ਨਾਲ ਜਿਹੜੀ ਮੀਟਿੰਗ ਕੀਤੀ ਆ, ਇਸ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਸਾਰੇ ਵੱਖ-ਵੱਖ ਪਿੰਡਾਂ ਦੇ ਨੁਮਾਇੰਦਿਆਂ ਨੇ, ਕਮੇਟੀ ਮੈਂਬਰਸ ਨੇ ਪਾਰਟਿਸਿਪੇਟ ਕੀਤਾ ਹੈ ਔਰ ਉਹਨਾਂ ਨੇ ਬਹੁਤ ਉਤਸ਼ਾਹ ਦੇ ਨਾਲ ਇਹ ਵਚਨਬੱਧਤਾ ਪ੍ਰਗਟਾਈ ਆ ਕਿ ਉਹ ਇਸ ਨਸ਼ੇ ਮੁਕਤੀ ਦੇ ਕੰਮ ਦੇ ਵਿੱਚ ਵੱਧ ਚੜ੍ਹ ਕੇ ਭਰਪੂਰ ਯੋਗਦਾਨ ਦੇਣਗੇ।
ਜਿਵੇਂ ਕਿ ਉਹ ਲੋਕ ਇਕੱਠੇ ਹੋਏ ਸੀ, ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਹੈਗਾ, ਜੇ ਤੁਸੀਂ ਸ਼ਿਕਾਇਤ ਕਰਦੇ ਹੋ ਤਾਂ ਸਾਨੂੰ ਉਹਨਾਂ ਤੋਂ ਖਤਰਾ ਹੁੰਦਾ ਹੈਗਾ। ਕਿਸ ਤਰ੍ਹਾਂ ਦਾ ਉਹਨਾਂ ਨੂੰ ਵਿਸ਼ਵਾਸ ਹੋਇਆ?
ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਵੀ ਕਿਸੇ ਕਿਸਮ ਦੀ ਨਸ਼ਾ ਵੇਚਣ ਵਾਲੇ ਬਾਰੇ ਇਤਲਾਹ ਸਾਨੂੰ ਦੇਗਾ, ਉਸ ਦੀ ਪਹਿਚਾਣ ਨੂੰ ਗੁਪਤ ਰੱਖਿਆ ਜਾਏਗਾ ਔਰ ਅਗਰ ਕਿਸੇ ਕਾਰਨ ਕਰਕੇ ਉਸ ਦੀ ਸੁਰੱਖਿਆ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਆ ਤਾਂ ਅਸੀਂ ਉਸ ਦੇ ਨਾਲ ਖੜਾਂਗੇ ਔਰ ਉਹਦੀ ਸੁਰੱਖਿਆ ਯਕੀਨੀ ਬਣਾਵਾਂਗੇ।
ਬੇਸ਼ੱਕ ਲੋਕਾਂ ਦੇ ਵਿੱਚ ਇਹ ਖੌਫ ਬਣਿਆ ਹੁੰਦਾ ਹੈਗਾ ਵੀ ਜੇਕਰ ਨਸ਼ੇ ਵਾਲੇ ਨੂੰ ਫੜਾਉਣੇ ਆ ਤੇ ਕੋਈ ਰਾਜਨੀਤਿਕ ਪ੍ਰੈਸ਼ਰ ਤੇ ਜਾਂ ਕਿਸੇ ਹੋਰ ਸਿਫਾਰਸ਼ ਤੇ ਛੱਡ ਦਿੱਤਾ ਜਾਂਦਾ ਹੈਗਾ।
ਕਿਸੇ ਕਿਸਮ ਦਾ ਕੋਈ ਰਾਜਨੀਤਿਕ ਪ੍ਰੈਸ਼ਰ ਨਹੀਂ। ਸਰਕਾਰ ਦੀ ਇਹ ਬਿਲਕੁਲ ਸਪਸ਼ਟ ਹਦਾਇਤ ਔਰ ਮਨਸ਼ਾ ਹੈ ਕਿ ਨਸ਼ਿਆਂ ਨੂੰ ਹਰ ਹਾਲਤ ਦੇ ਵਿੱਚ ਖਤਮ ਕੀਤਾ ਜਾਵੇ ਔਰ ਮਾਨਯੋਗ ਮੁੱਖ ਮੰਤਰੀ, ਡੀਜੀਪੀ ਸਾਹਿਬ ਸਾਰਿਆਂ ਵੱਲੋਂ ਬਾਰ-ਬਾਰ ਲਗਾਤਾਰ ਇਹੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਔਰ ਉਹਨਾਂ ਹਦਾਇਤਾਂ ਤੇ ਅਮਲ ਕਰਦੇ ਹੋਏ ਇਹ ਸਾਰੇ ਪ੍ਰੋਗਰਾਮ ਅਸੀਂ ਚਲਾ ਰਹੇ ਹਾਂ। ਔਰ ਕਿਸੇ ਵੀ ਲੋਕਲ ਲੈਵਲ ਤੇ ਕਿਤੇ ਵੀ ਕਿਸੇ ਕਿਸਮ ਦਾ ਕੋਈ ਪੋਲੀਟੀਕਲ, ਸੋਸ਼ਲ ਜਾਂ ਕੋਈ ਵੀ ਐਕਸਟ੍ਰੇਨੀਅਸ ਇਨਫਲੂਐਂਸ ਨਹੀਂ, ਜਿਸ ਦੇ ਕਰਕੇ police ਨੂੰ ਨਸ਼ੇ ਦੇ ਵਿਰੁੱਧ ਕਾਰਵਾਈ ਕਰਨ ਦੇ ਵਿੱਚ ਕੋਈ ਔਕੜ ਆ ਰਹੀ ਹੋਵੇ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਆਖਰ ਦੇ ਵਿੱਚ ਜਿਹੜਾ ਹੈਗਾ ਨਾਲ ਲੋਕ ਜਿਹੜੇ ਹੈਗੇ ਇਸ muhim ਦੇ ਵਿੱਚ ਨਾਲ ਲਗਾਤਾਰ ਜੁੜਨ, ਕਿਉਂਕਿ ਬੇਸ਼ੱਕ ਜਿਹੜਾ ਹੈਗਾ ਆਮ police ਮੁਲਾਜ਼ਮ ਵੀ ਪਾਏ ਜਾਂਦੇ ਹੈਗੇ ਆ, police ਮੁਲਾਜ਼ਮਾਂ ਦਾ ਵੀ ਡਰ ਹੁੰਦਾ ਹੈਗਾ ਵੀ ਜੇਕਰ police ਮੁਲਾਜ਼ਮ ਵੀ ਇਸ muhim ਦੇ ਵਿੱਚ ਹੁੰਦਾ ਤਾਂ ਉਸ ਤੇ ਕੀ ਕਰਦੀ?
ਮੈਂ ਸਾਰਿਆਂ ਨੂੰ ਤਾਕੀਦ ਕਰਾਂਗਾ ਕਿ ਵੱਧ ਚੜ੍ਹ ਕੇ ਇਸ muhim ਦਾ ਹਿੱਸਾ ਬਣੋ। Police ਦੀ ਮੇਨ ਜ਼ਿੰਮੇਵਾਰੀ ਨਸ਼ੇ ਦੀ ਸਪਲਾਈ ਨੂੰ ਕਰਟੇਲ ਕਰਨ ਦੀ ਹੈ, ਲੇਕਿਨ ਸਾਡੀ ਭੂਮਿਕਾ ਸਿਰਫ ਇੱਥੇ ਤੱਕ ਹੀ ਸੀਮਿਤ ਨਹੀਂ। ਅਸੀਂ ਇਸ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਲਈ ਸਿਵਲ ਪ੍ਰਸ਼ਾਸਨ ਦੇ ਨਾਲ, ਮੈਡੀਕਲ ਐਡਮਿਨਿਸਟ੍ਰੇਸ਼ਨ ਦੇ ਨਾਲ, ਸਾਈਕੈਟ੍ਰਿਸਟ ਦੇ ਨਾਲ ਮਿਲ ਜੁਲ ਕੇ, ਜਨਰਲ ਪਬਲਿਕ ਦੇ ਸਹਿਯੋਗ ਨਾਲ, ਵਲੰਟਰੀ ਆਰਗੇਨਾਈਜੇਸ਼ਨ ਨੂੰ ਨਾਲ ਲੈ ਕੇ ਪੂਰੇ ਸਾਈਕਲ ਨੂੰ ਕੰਪਲੀਟ ਕਰਕੇ ਇਸ ਸਮੱਸਿਆ ਨੂੰ ਖਤਮ ਕਰਨ ਦਾ ਜੋ ਇਹ ਜਹਾਜ਼ ਵਿੱਢਿਆ ਹੋਇਆ ਆ, ਇਸ ਨੂੰ ਕਾਮਯਾਬ ਕਰਨ ਦੇ ਵਿੱਚ ਅਸੀਂ ਕਿਸੇ ਕਿਸਮ ਦੀ ਕੋਈ ਕਸਰ ਬਾਕੀ ਨਹੀਂ ਛੱਡਾਂਗੇ।
ਲੋਕਾਂ ਨੇ ਇਹ ਵੀ ਕਿਹਾ ਹੈ ਕਿ ਪਿੰਡਾਂ ਦੇ ਵਿੱਚ ਮੈਡੀਕਲ ਨਸ਼ਾ ਵੀ ਜ਼ਿਆਦਾ ਹੁੰਦਾ ਹੈਗਾ। ਬੇਸ਼ੱਕ ਤੁਸੀਂ ਜੇ ਗੱਲ ਕੀਤੀ ਹੈ ਕਿ ਵੀ ਮੈਡੀਕਲ ਜਿਹੜਾ ਹੈਗਾ drug ਦੇ ਅਧੀਨ ਆਉਂਦਾ ਹੈਗਾ, drug ਕਿਸ ਤਰ੍ਹਾਂ ਦੀ ਅਪੀਲ ਕਰੋਗੇ?
ਅਸੀਂ ਜਿੱਥੇ ਕਿਤੇ ਵੀ ਕੋਈ ਫਾਰਮਾਸਿਊਟੀਕਲ ਨਸ਼ਾ ਵਿਕਦਾ ਆ, ਉਸ ਦੇ ਬਾਰੇ ਵੀ ਜਿੱਥੇ ਸਾਨੂੰ ਕਿਤੇ ਇਤਲਾਹ ਮਿਲਦੀ ਆ, ਅਸੀਂ drug ਇੰਸਪੈਕਟਰ ਦੇ ਨਾਲ ਮਿਲ ਕੇ ਕਾਰਵਾਈ ਕਰਦੇ ਹਾਂ ਔਰ ਜਿੱਥੇ ਕਿਤੇ ਐਨਡੀਪੀਐਸ ਐਕਟ ਦੀਆਂ ਪ੍ਰੋਵੀਜ਼ਨਸ ਅਪਲਾਈ ਹੁੰਦੀਆਂ ਆ, ਉੱਥੇ ਅਸੀਂ ਸਟ੍ਰਿੰਜੈਂਟ ਐਕਸ਼ਨ ਵੀ ਲੈਂਦੇ ਹਾਂ। ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਜਿਹੜੇ ਨਸ਼ਾ ਵੇਚ ਰਹੇ ਆ, ਉਹਨਾਂ ਬਾਰੇ ਸਾਨੂੰ ਇਤਲਾਹ ਦਿੱਤੀ ਜਾਵੇ, ਅਸੀਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ। ਪਹਿਲਾਂ ਵੀ ਅਸੀਂ ਜੋ ਬਲਕ ਦੇ ਵਿੱਚ ਨਸ਼ਾ ਵੇਚਦੇ ਆ, ਉਹਨਾਂ ਤੇ ਬਹੁਤ ਸਾਰੇ ਕੇਸ ਰਜਿਸਟਰ ਕੀਤੇ ਆ। ਸਟਰੀਟ ਵੈਂਡਿੰਗ, ਸਟਰੀਟ ਪੈਡਲਿੰਗ ਤੇ ਕਾਬੂ ਪਾਉਣ ਵਾਸਤੇ ਵੀ ਲਗਾਤਾਰ ਅਸੀਂ ਸਰਵੇਲੈਂਸ ਮੇਨਟੇਨ ਕਰ ਰਹੇ ਹਾਂ, ਕੇਸਿਸ ਰਜਿਸਟਰ ਕਰ ਰਹੇ ਹਾਂ। ਔਰ ਇਸ ਤੋਂ ਇਲਾਵਾ ਜਿਹੜੀ ਇਲ ਗੋਟਨ ਵੈਲਥ ਹੈ ਨਸ਼ਿਆਂ ਨੂੰ ਵੇਚ ਕੇ ਬਣਾਈ ਹੋਈ, ਉਸ ਨੂੰ ਫੋਰਫੀਟ ਕਰਨ ਵਾਸਤੇ ਵੀ ਖਾਸ ਤੌਰ ਤੇ muktsar ਜ਼ਿਲ੍ਹੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਆ। ਕਈ ਕਰੋੜਾਂ ਦੀ ਜਾਇਦਾਦ ਨਸ਼ੇ ਦੇ ਜੋ ਸਮਗਲਰਸ ਹੈਗੇ ਨੇ, ਉਹਨਾਂ ਦੀ ਜ਼ਬਤ ਕੀਤੀ ਗਈ ਆ ਔਰ ਬਹੁਤ ਸਾਰੇ ਹੋਰ ਸਮਗਲਰਾਂ ਨੂੰ ਆਇਡੈਂਟੀਫਾਈ ਕੀਤਾ ਆ, ਜਿਨ੍ਹਾਂ ਦੀ ਜਾਇਦਾਦ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨਸ਼ੇ ਨੂੰ ਵੇਚ ਕੇ ਬਣਾਈ ਗਈ ਆ, ਉਸ ਨੂੰ ਕੁਰਕ ਕਰਵਾਇਆ ਜਾਏਗਾ।
ਕੋਈ ਸਰ ਪਰਿਵਾਰ ਏਦਾਂ ਦੇ ਵੀ ਆ ਜਿਨ੍ਹਾਂ ਦੇ ਮਤਲਬ ਜੇ ਉਹਨਾਂ ਨੂੰ ਗ੍ਰਿਫਤ ਦੇ ਵਿੱਚ ਵੀ ਲਿਆਂਦਾ ਜਾਂਦਾ, ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਂਦੀ, ਪਰ ਫਿਰ ਵੀ ਉਹ ਜਿਹੜਾ ਨਸ਼ਾ ਵੇਚਣੋਂ ਨਹੀਂ ਹਟਦੇ, ਵਾਰ-ਵਾਰ ਜਿਹੜਾ ਹੈ।
ਇਹ ਇੱਕ ਵਿਸ਼ੀਅਸ ਸਾਈਕਲ ਹੈਗਾ ਆ, ਇਸ ਨੂੰ ਬ੍ਰੇਕ ਕਰਨਾ ਇੱਕ ਵੱਡਾ ਚੈਲੰਜ ਹੈ। ਕਈ ਤਰ੍ਹਾਂ ਦੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਹੋਈਆਂ ਆ, ਲੇਕਿਨ ਅਸੀਂ ਇਹਨਾਂ ਸਾਰੀਆਂ ਚੈਲੰਜਸ ਨੂੰ ਸਵੀਕਾਰ ਕਰਦੇ ਹਾਂ ਔਰ ਹੋਲਿਸਟਿਕ ਅਪਰੋਚ ਨਾਲ ਇਸ ਸਮੱਸਿਆ ਤੇ ਪੂਰੀ ਤਰ੍ਹਾਂ ਨੱਥ ਪਾਉਣ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਔਰ ਵਚਨਬੱਧ।
ਬੇਸ਼ੱਕ ਜਿਵੇਂ ਤੁਸੀਂ ਗੱਲ ਕੀਤੀ ਕਿ ਨਸ਼ੇ ਦਾ ਆਦੀ ਹੋ ਜਾਂਦਾ, ਨਸ਼ਾ ਛੁਡਾਉਣ ਲਈ ਪਰ ਫਿਲੌਰ ਦੇ ਵਿੱਚ ਨਸ਼ਾ ਸੈਂਟਰ ਚੱਲਦੇ ਸਰਕਾਰੀ, ਕਈ ਮਹੀਨਿਆਂ ਤੋਂ ਬੰਦ ਪਏ ਗਏ। ਜੇਕਰ ਨਸ਼ਾ ਛੱਡਣ ਦਾ ਕੋਈ ਆਦੀ ਹੋ ਤਾਂ ਉਹਨੂੰ ਕਿਵੇਂ ਛਡਾਉਂਗੇ?
ਪਿੱਛੇ ਇਹ ਗੱਲ ਵੀ ਧਿਆਨ ਚ ਆਈ ਸੀਗੀ ਕਿ ਕੁਝ ਇੱਕ ਸਾਡੀਆਂ ਫੈਸਿਲਿਟੀਜ਼ ਜਿਹੜੀਆਂ ਸਰਕਾਰੀ ਫੈਸਿਲਿਟੀਜ਼ ਆ, ਉਹ ਅੰਡਰ ਯੂਟਿਲਾਈਜ਼ਡ ਆ। ਮੈਂ ਜ਼ਰੂਰ ਸਾਰੇ ਜਿਹੜੇ ਵੀ ਇਸ ਸਮੱਸਿਆ ਤੋਂ ਸਫਰ ਕਰ ਰਹੇ ਆ, ਉਹਨਾਂ ਨੂੰ ਅਪੀਲ ਕਰੂੰਗਾ ਕਿ ਜਿਹੜੀਆਂ ਸਰਕਾਰੀ ਸਮੱਸਿਆਵਾਂ, ਸਰਕਾਰੀ ਸੁਵਿਧਾਵਾਂ drug ਡੀ ਐਡਿਕਸ਼ਨ ਸੈਂਟਰ ਦੇ ਰੂਪ ਵਿੱਚ ਸਾਡੇ ਕੋਲ ਮੌਜੂਦ ਆ, ਉਹਨਾਂ ਦਾ ਇਸਤੇਮਾਲ ਕਰਨ। ਉੱਥੇ ਸਟੇਟ ਆਫ the art ਸਾਰੀਆਂ ਫੈਸਿਲਿਟੀਜ਼ ਹੈਗੀਆਂ ਨੇ, ਮੈਡੀਕਲ ਹੈਲਪ ਹੈਗੀ ਆ, ਸਾਈਕੈਟ੍ਰਿਸਟ ਤਾਇਨਾਤ ਹੈਗੇ ਆ, ਉਹਨਾਂ ਦਾ ਇਸਤੇਮਾਲ ਹੋਣਾ ਚਾਹੀਦਾ ਆ ਔਰ ਵੱਧ ਤੋਂ ਵੱਧ ਲੋਕਾਂ ਨੂੰ ਨਸ਼ੇ ਤੋਂ ਛੁਟਕਾਰਾ ਪਾਉਣ ਵਾਸਤੇ ਇਹਨਾਂ drug ਡੀ ਐਡਿਕਸ਼ਨ ਸੈਂਟਰ ਦੇ ਵਿੱਚ ਆਉਣਾ ਚਾਹੀਦਾ ਹੈ। ਇਸ ਤੋਂ ਬਾਅਦ ਅਸੀਂ ਰੀਹੈਬ ਸੈਂਟਰ ਦੇ ਵਿੱਚ ਲੈ ਕੇ ਜਾਵਾਂਗੇ ਔਰ ਉਸ ਤੋਂ ਵੀ ਬਾਅਦ ਉਹਨਾਂ ਦੀ ਕਾਉਂਸਲਿੰਗ ਦੀ ਪ੍ਰਕਿਰਿਆ ਜਾਰੀ ਰਹੇਗੀ ਤਾਂ ਕਿ ਰੀਲੈਪਸ ਨਾ ਹੋਵੇ। ਇੱਥੋਂ ਤੱਕ ਵੀ ਅਸੀਂ ਲਗਾਤਾਰ ਇਸ ਸਮੱਸਿਆ ਨੂੰ ਚੇਸ ਕਰਾਂਗੇ।
DELHI CRIME NATIONAL NEWS, नज़र सब पर।